ਹਰ ਬੰਦਾ ਜ਼ਿੰਦਗੀ ਦੇ ਵਿੱਚ ਸੁਪਨੇ ਪਾਲਣੇ ਚਾਹੀਦੇ ਆ ਹਜ਼ੂਰ। ਜੋ ਆਦਮੀ ਸੁਪਨਾ ਨਹੀਂ ਲੈ ਸਕਦਾ, ਤੇ ਮੈਂ ਕਸਮ ਨਾਲ ਅੱਜ ਪਹਿਲੀ ਵਾਰ ਕਿਸੇ ਸਟੇਜ ਤੇ ਗੱਲ ਕਰਨ ਲੱਗਿਆ ਕਿ ਮੈਂ ਟੈਕਸੀ ਚਲਾਉਂਦਾ ਉਦੋਂ ਮੈਂ ਸੁਪਨੇ ਲੈਂਦਾ ਹੁੰਦਾ ਸੀ, ਜਦ ਕਿਸੇ ਕਲਾਕਾਰ ਦੀ ਐਡਵਰਟਾਈਜ਼ਮੈਂਟ ਚੱਲਦੀ ਸੀ ਕਿ ਉਹਦਾ ਸ਼ੋਅ ਆਇਆ ਹੋਇਆ ਜੀ, ਤੇ ਮੈਂ ਸੁਪਨਾ ਲੈਂਦਾ ਸੀ ਕਿ ਮੈਂ ਵੀ ਇਸੇ ਤਰ੍ਹਾਂ ਕਦੇ ਟੋਰਾਂਟੋ ਆਇਆ ਕਰੂੰ, ਇੱਥੇ ਮੇਰਾ ਸ਼ੋਅ ਹੋਊ।
ਟੋਰਾਂਟੋ ਦੇ ਵਿੱਚ ਹਰਭਜਨ ਮਾਨ ਦਾ ਕਨਸਰਟ ਹੋਇਆ, ਲੋਕਾਂ ਨੇ ਖੂਬ ਆਨੰਦ ਲਿਆ ਇਸ ਕਨਸਰਟ ਦਾ। ਵੈਸੇ ਹਰਭਜਨ ਮਾਨ ਦੇ ਗੀਤ ਵੀ ਕਿਆ ਗੀਤ ਨੇ, ਕਿੰਨਾ ਲੋਕੀ ਇਹਨਾਂ ਨੂੰ ਪਿਆਰ ਕਰਦੇ ਨੇ। ਇਸ ਕਨਸਰਟ ਦੀ ਖਾਸ ਗੱਲ ਇਹ ਸੀ ਕਿ ਹਰਭਜਨ ਮਾਨ ਵੀ ਅੱਜ ਟੋਰਾਂਟੋ 'ਚ ਪਰਫਾਰਮ ਕਰਕੇ ਥੋੜ੍ਹੇ ਜਿਹੇ ਭਾਵੁਕ ਹੋਏ। ਉਹਨਾਂ ਨੇ ਕਿਹਾ ਕਿ ਮੈਂ ਜਦੋਂ ਟੈਕਸੀ ਚਲਾਉਂਦਾ ਸੀ ਤੇ ਗੀਤ ਸੁਣਦਾ ਸੀ ਜਦੋਂ ਉਸ ਟੈਕਸੀ ਦੇ ਵਿੱਚ ਚਲਾਉਂਦੇ ਹੋਏ, ਫਿਰ ਸੋਚਦਾ ਸੀ ਕਿ ਕਦੋਂ ਇਹਨਾਂ ਕਲਾਕਾਰਾਂ ਵਾਂਗੂ ਮੇਰੇ ਵੀ ਸ਼ੋਅ ਟੋਰਾਂਟੋ ਲੱਗਿਆ ਕਰਨਗੇ। ਤੇ ਅੱਜ ਉਹਨਾਂ ਨੇ ਇਸੇ ਗੱਲ ਦਾ ਜ਼ਿਕਰ ਕੀਤਾ ਆਪਣੇ ਟੋਰਾਂਟੋ ਕਨਸਰਟਸ ਦੇ ਵਿੱਚ। ਤੇ ਜਿਹੜੇ ਲੋਕਾਂ ਨੇ ਉਹਨਾਂ ਦਾ ਕਨਸਰਟ ਦੇਖਿਆ, ਜ਼ਰਾ ਸੁਣੋ ਕੀ ਬੋਲੇ ਉਹ।
ਬਹੁਤ ਅੱਛਾ ਲੱਗ ਰਿਹਾ ਹੈ ਤੇ ਬੜਾ ਅੱਛਾ ਲੱਗ ਰਿਹਾ ਕਿ ਜਦੋਂ ਟੋਰਾਂਟੋ ਦੇ ਵਿੱਚ ਆਪਣੇ ਕੋਈ ਪੰਜਾਬੀ ਗੀਤਕਾਰ ਆ ਕੇ ਪਰਫਾਰਮ ਕਰਦੇ ਨੇ ਤੇ ਸਗੋਂ ਦਿਲ ਨੂੰ ਹੋਰ ਖੁਸ਼ੀ ਮਿਲਦੀ ਹੈ।
ਹਰਭਜਨ ਮਾਨ ਤੇ ਜੀ ਮੇਰਾ ਪਰਿਵਾਰ ਹੈ ਔਰ ਹਰਭਜਨ ਮਾਨ ਜਿੰਨਾ ਚੰਗਾ ਗਾਉਂਦਾ ਹੈ, ਉਸ ਤੋਂ ਕਿਤੇ ਜ਼ਿਆਦਾ ਨਫੀਸ ਇਨਸਾਨ ਹੈ।
I remember seeing him at the Gurdwara one time, like a few years ago, and I was really excited to see him there, but I'm glad I'm at his show today.
Harbhajan Mann the show ਹੋਵੇ ਤੇ ਉਹ ਵਧੀਆ ਲੱਗਣਾ ਜੀ। ਇਹ 'ਚ।
ਬਹੁਤ ਵਧੀਆ ਮਾਹੌਲ ਆ ਜੀ, ਇੱਕ ਪਰਿਵਾਰਕ ਸ਼ੋਅ ਆ।
ਹਰਭਜਨ ਮਾਨ ਇੱਕ ਲਿਵਿੰਗ ਲੈਜੈਂਡ ਹੈ ਜੀ। ਅਸੀਂ ਛੋਟੇ ਹੁੰਦੇ ਉਹਦੀਆਂ ਫਿਲਮਾਂ ਦੇਖਦੇ ਵੱਡੇ ਹੋਏ ਆ ਤੇ ਉਹਦੇ ਗੀਤ ਸੁਣਦੇ ਸੀ। ਜਦੋਂ ਮੌਂਟਰੀਅਲ ਜਾਈਦਾ, ਸਾਰਾ ਰਾਹ ਹਰਭਜਨ ਮਾਨ ਸੁਣਦੇ ਆ। ਕਿਉਂ? ਕੋਈ ਵੀ ਗੀਤ ਸਕਿਪ ਕਰਨ ਦੀ ਲੋੜ ਨਹੀਂ ਪੈਂਦੀ, ਸੱਭਿਆਚਾਰਕ ਗਾਇਕ ਨੇ। ਸੋ ਹਰਭਜਨ ਮਾਨ ਦੀ ਜੀ ਉਡੀਕ ਕਰਦੇ ਰਹਿੰਦੇ ਨੇ ਬਰੈਂਪਟਨ ਵਾਸੀ, ਜੀਟੀਏ ਵਾਸੀ। ਸੋ ਬੜੀ ਖੁਸ਼ੀ ਹੈ।
ਬੰਦਾ ਜਿਸ ਮਰਜ਼ੀ ਉਮਰ ਦੇ ਵਿੱਚ ਪਹੁੰਚ ਜੇ ਜੀ, ਜਿੰਨਾ ਮਰਜ਼ੀ ਐਕਸਪੀਰੀਅੰਸ ਹੋਵੇ ਉਸ ਦਾ, ਲੇਕਿਨ ਸ਼ਾਬਾਸ਼ ਨਾ ਮਿਲੇ ਤਾਂ ਉਹ ਕੰਮ ਨਹੀਂ ਕਰ ਸਕਦਾ ਜੀ, ਵਧੀਆ ਕੰਮ ਨਹੀਂ ਕਰ ਸਕਦਾ। ਸੋ ਜਿਉਂਦੇ ਵਸਦੇ ਰਹੋ। Thank you so much. ਹਰ ਬੰਦਾ ਜ਼ਿੰਦਗੀ ਦੇ ਵਿੱਚ ਸੁਪਨੇ ਪਾਲਣੇ ਚਾਹੀਦੇ ਆ ਹਜ਼ੂਰ। ਜੋ ਆਦਮੀ ਸੁਪਨਾ ਨਹੀਂ ਲੈ ਸਕਦਾ, ਤੇ ਮੈਂ ਕਸਮ ਨਾਲ ਅੱਜ ਪਹਿਲੀ ਵਾਰ ਕਿਸੇ ਸਟੇਜ ਤੇ ਗੱਲ ਕਰਨ ਲੱਗਿਆ ਕਿ ਮੈਂ ਟੈਕਸੀ ਚਲਾਉਂਦਾ ਉਦੋਂ ਮੈਂ ਸੁਪਨੇ ਲੈਂਦਾ ਹੁੰਦਾ ਸੀ, ਜਦ ਕਿਸੇ ਕਲਾਕਾਰ ਦੀ ਐਡਵਰਟਾਈਜ਼ਮੈਂਟ ਚੱਲਦੀ ਸੀ ਕਿ ਉਹਦਾ ਸ਼ੋਅ ਆਇਆ ਹੋਇਆ ਜੀ, ਤੇ ਮੈਂ ਸੁਪਨਾ ਲੈਂਦਾ ਸੀ ਕਿ ਮੈਂ ਵੀ ਇਸੇ ਤਰ੍ਹਾਂ ਕਦੇ ਟੋਰਾਂਟੋ ਆਇਆ ਕਰੂੰ, ਇੱਥੇ ਮੇਰਾ ਸ਼ੋਅ ਹੋਊ। ਫੁੱਲ ਵਾਂਗੂ ਖਿੜੇ ਰਹੀਏ ਗੁਲਾਬ ਦੇ ਫੁੱਲ ਵਾਂਗੂ, ਤੁਸੀਂ ਫੁੱਲਾਂ ਤੋਂ ਵੀ ਸੋਹਲ ਮਿੱਠੇ ਮਿਸ਼ਰੀ ਤੋਂ, ਤੁਸੀਂ ਫੁੱਲਾਂ ਤੋਂ ਵੀ ਸੋਹਲ ਮਿੱਠੇ ਮਿਸ਼ਰੀ ਤੋਂ, ਐਵੇਂ ਸੰਗੀ ਜਾਨੀ ਹੁੰਦਾ ਕੋਈ ਸਾਡੇ ਜੋਗੀ ਸੇਵਾ ਹੋਵੇ, ਇਹ ਗੀਤ ਵਿਚਲਾ ਦਰਦ, ਮਾਂ ਦੀ ਪੁੱਤ ਲਈ ਤੜਪ, ਉਹ ਅੱਜ ਵਧੀ ਹੋਊ, ਘਟੀ ਨਹੀਂ ਹੋਊ। ਸੋ ਦੂਰ ਬੈਠੇ ਪੁੱਤ ਦੇ ਨਾਮ ਮਾਂ ਦੇ ਦੋ ਬੋਲ।
ਹਰਭਜਨ ਮਾਨ ਸਾਹਿਬ ਨੇ ਰੌਲਾ ਪਾ ਦੋ ਜ਼ੋਰਦਾਰ ਤਾਲੀਆਂ ਪਲੀਜ਼।
Thank you so.